ਵਿਰੋਧੀ ਮੇਰੇ ਖਿਆਲ ਨਹੀਂ ਪੈਣਾ ਚਾਹੀਦਾ।
ਹੂੰ
ਇਹ ਤਾਂ ਸਮਰਪਿਤ ਆ ਗੁਰੂ ਸਾਹਿਬ ਨੂੰ, ਜਿਹੜਾ ਅੱਜ ਦਾ ਸੈਸ਼ਨ ਹੈ ਇਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ।
ਹੂੰ ਤੁਸੀਂ ਵੀ ਜਿੱਥੇ ਜਿੱਤੇ ਹੋ, ਉਹ ਵੀ ਗੁਰੂ ਸਾਹਿਬ ਦੀ ਧਰਤੀ ਹੈ, ਡੇਰਾ ਬਾਬਾ ਨਾਨਕ। ਉੱਥੇ ਤੁਹਾਡੇ ਵਿਰੋਧੀ ਰੰਧਾਵਾ ਵੱਖ-ਵੱਖ ਇਲਜ਼ਾਮ ਲਗਾਉਂਦੇ ਨੇ, ਪਰ ਫਿਰ ਵੀ ਕੀ ਕੀ ਲੱਗਦਾ ਕਿ ਹੁਣ ਜਿਹੜੀਆਂ ਚੋਣਾਂ ਆਪਾਂ ਜਿੱਤਦੇ ਆ ਰਹੇ ਹਾਂ, ਹੁਣ ਅੱਗੇ ਦਾ ਕੀ ਬਣ ਰਿਹਾ, ਕੀ
ਦੇਖੋ ਦੇਖੋ ਜੀ, ਅੱਜ ਦੇ ਦਿਨ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂ ਅੱਜ ਇੱਕ ਆਪਾਂ ਪਵਿੱਤਰ ਜਿਹੜਾ ਤਿਉਹਾਰ ਆ, ਦਿਨ ਆ, ਮਨਾ ਰਹੇ ਹਾਂ ਗੁਰੂ ਸਾਹਿਬ ਦਾ।
ਜੀ।
ਇਸ ਕਰਕੇ ਅੱਜ ਦੇ ਦਿਨ ਤੇ ਮੈਂ ਅਸੀਂ ਕੋਈ ਕਮੈਂਟ ਨਹੀਂ ਕਰਨਾ, ਕਿਉਂ ਬੜਾ ਸਮਾਂ ਹੁੰਦਾ, ਫੇਰ ਰਾਜਨੀਤੀ ਕਰਨ ਦਾ ਸਮਾਂ ਬਹੁਤ ਹੈ।
ਬਿਲਕੁਲ ਬਿਲਕੁਲ ਬਿਲਕੁਲ
ਇਸ ਕਰਕੇ ਮੈਂ ਗੁਰੂ ਨਾਨਕ ਸਾਹਿਬ ਦੀ ਉਸ ਪਵਿੱਤਰ ਧਰਤੀ ਤੋਂ ਆਇਆ, ਜਿੱਥੇ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਕੁਝ ਮਹੀਨੇ ਜਿਹੜੀ ਖੇਤੀ ਕਰਕੇ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ।
ਜੀ ਜੀ
ਮੈਂ ਉਸ ਧਰਤੀ ਤੋਂ ਆਇਆ, ਨਤਮਸਤਕ ਹੋਣ ਆਇਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਤੇ ਆਪਣੀ ਕਿਰਪਾ ਕਰਨ।
ਜੀ। ਸਾਡੇ ਨਾਲ ਇਸ ਸਮੇਂ ਰੰਧਾਵਾ ਸਾਹਿਬ ਮੌਜੂਦ ਨੇ। ਰੰਧਾਵਾ ਸਾਹਿਬ, ਕਿਵੇਂ ਲੱਗ ਰਿਹਾ ਹੈ, ਅੱਜ ਸਾਢੇ ਤਿੰਨ ਸੌ ਸਾਲ ਆਪਾਂ ਮਨਾ ਰਹੇ ਹਾਂ ਤੇ ਵਿਧਾਨ ਸਭਾ ਸੈਸ਼ਨ ਵੀ ਅੱਜ ਇੱਥੇ?
ਦੇਖੋ ਜੀ, ਪਹਿਲੀ ਗੱਲ ਤਾਂ ਸਾਢੇ ਤਿੰਨ ਸੌ ਸਾਲ ਸਾਡੀ ਜ਼ਿੰਦਗੀ ਚ ਆਉਣਾ, ਮੇਰੇ ਖਿਆਲ ਵੱਖਰੀ ਮਨੁੱਖਤਾ ਕਿ ਜਿਨ੍ਹਾਂ ਨੂੰ ਅੱਜ ਤੋਂ ਪੰਜਾਹ ਸਾਲ ਬਾਅਦ ਚਾਸ ਹੋਣਾ।
ਜੀ।
ਬੜੇ ਕਰਮਾਂ ਵਾਲੇ ਜਿਹੜੇ ਆਪਾਂ ਗੁਰੂ ਸਾਹਿਬ ਦਾ ਅੱਜ ਸ਼ਹੀਦੀ ਆਗਮਨ ਪੁਰਬ ਜਿਹੜਾ ਮਨਾ ਰਹੇ ਹਾਂ, ਤਾਂ ਅਸੀਂ ਕਹਿੰਦੇ ਆਪਣੇ ਆਪ ਨੂੰ ਖੁਦ ਕਿਸਮਤ ਦਾ।
ਹੂੰ
ਸਭ ਤੋਂ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੋਣ 'ਚ ਮੈਂ ਉਹਦਾ ਇੱਕ ਨੁਮਾਇੰਦਾ, ਇੱਕ ਐਮ ਐਲ ਏ, ਜਿਹੜਾ ਸੀ ਐਮ ਸਾਹਿਬ ਨੇ ਫੈਸਲਾ ਲਿਆ ਕਿ ਜਿਹੜਾ ਸੈਸ਼ਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਗ, ਇਹ ਵੀ ਪਹਿਲੀ ਵਾਰ ਇਤਿਹਾਸ 'ਚ ਹੋਣਾ।
ਜੀ।
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ 'ਚ ਰੱਖਣ ਰਹਿਣ, ਤਾਂ ਆਪਣੀ ਸੰਗਤ ਤੇ ਮਿਹਰ ਭਰਿਆ ਹੱਥ ਬਣਾ ਕੇ ਰੱਖਣ।
ਅੱਜ ਅੱਜ ਸੈਸ਼ਨ 'ਚ ਵਿਰੋਧੀਆਂ ਤੋਂ ਕੀ ਉਮੀਦ ਕਰਦੇ ਹੋ, ਰੋਲਾ ਰੱਪਾ ਜ਼ਿਆਦਾ ਤਾਂ ਨਹੀਂ ਪਏਗਾ?
ਨਹੀਂ ਜੀ, ਜਿਹੜੇ ਲੋਕ ਅੱਜ ਅੱਜ ਗੁਰੂ ਮਹਾਰਾਜ ਸਾਹਿਬ ਦੇ ਵਿਰੋਧੀ ਮੇਰੇ ਖਿਆਲ ਨਹੀਂ ਪੈਣਾ ਚਾਹੀਦਾ। ਇਹ ਤਾਂ ਸਮਰਪਿਤ ਆ ਗੁਰੂ ਸਾਹਿਬ ਨੂੰ, ਜਿਹੜਾ ਅੱਜ ਦਾ ਸੈਸ਼ਨ ਹੈ ਇਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ।
ਹੂੰ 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 ਤੁਸੀਂ ਵੀ ਜਿੱਥੇ ਜਿੱਤੇ ਹੋ, ਉਹ ਵੀ ਗੁਰੂ ਸਾਹਿਬ ਦੀ ਧਰਤੀ ਹੈ, ਡੇਰਾ ਬਾਬਾ ਨਾਨਕ। ਉੱਥੇ ਤੁਹਾਡੇ ਵਿਰੋਧੀ ਰੰਧਾਵਾ ਵੱਖ-ਵੱਖ ਇਲਜ਼ਾਮ ਲਗਾਉਂਦੇ ਨੇ, ਪਰ ਫਿਰ ਵੀ ਕੀ ਕੀ ਲੱਗਦਾ ਕਿ ਹੁਣ ਜਿਹੜੀਆਂ ਚੋਣਾਂ ਆਪਾਂ ਜਿੱਤਦੇ ਆ ਰਹੇ ਹਾਂ, ਹੁਣ ਅੱਗੇ ਦਾ ਕੀ ਬਣ ਰਿਹਾ, ਕੀ
ਦੇਖੋ ਦੇਖੋ ਜੀ, ਅੱਜ ਦੇ ਦਿਨ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂ ਅੱਜ ਇੱਕ ਆਪਾਂ ਪਵਿੱਤਰ ਜਿਹੜਾ ਤਿਉਹਾਰ ਆ, ਦਿਨ ਆ, ਮਨਾ ਰਹੇ ਹਾਂ ਗੁਰੂ ਸਾਹਿਬ ਦਾ।
ਜੀ।
ਇਸ ਕਰਕੇ ਅੱਜ ਦੇ ਦਿਨ ਤੇ ਮੈਂ ਅਸੀਂ ਕੋਈ ਕਮੈਂਟ ਨਹੀਂ ਕਰਨਾ, ਕਿਉਂ ਬੜਾ ਸਮਾਂ ਹੁੰਦਾ, ਫੇਰ ਰਾਜਨੀਤੀ ਕਰਨ ਦਾ ਸਮਾਂ ਬਹੁਤ ਹੈ।
ਬਿਲਕੁਲ ਬਿਲਕੁਲ ਬਿਲਕੁਲ
ਇਸ ਕਰਕੇ ਮੈਂ ਗੁਰੂ ਨਾਨਕ ਸਾਹਿਬ ਦੀ ਉਸ ਪਵਿੱਤਰ ਧਰਤੀ ਤੋਂ ਆਇਆ, ਜਿੱਥੇ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਕੁਝ ਮਹੀਨੇ ਜਿਹੜੀ ਖੇਤੀ ਕਰਕੇ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ।
ਜੀ ਜੀ
ਮੈਂ ਉਸ ਧਰਤੀ ਤੋਂ ਆਇਆ, ਨਤਮਸਤਕ ਹੋਣ ਆਇਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਤੇ ਆਪਣੀ ਕਿਰਪਾ ਕਰਨ।
ਜੀ ਜੀ, ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਰੰਧਾਵਾ ਸਾਹਿਬ, ਜਿਨ੍ਹਾਂ ਨੇ ਅੱਜ ਦੇ ਹੋਣ ਵਾਲੇ ਅਸੈਂਬਲੀ ਸੈਸ਼ਨ ਦੇ ਵਿੱਚ ਇੱਕ ਵਿਰੋਧੀਆਂ ਨੂੰ ਸੰਦੇਸ਼ ਦਿੱਤਾ ਕਿ ਆਪਾਂ ਮਿਲ ਜੁਲ ਕੇ ਜਿਹੜਾ ਹੈ ਅੱਗੇ ਉਹ ਕੰਮ ਕਰੀਏ।
ਵਿਰੋਧੀ ਮੇਰੇ ਖਿਆਲ ਨਹੀਂ ਪੈਣਾ ਚਾਹੀਦਾ।
ਹੂੰ
ਇਹ ਤਾਂ ਸਮਰਪਿਤ ਆ ਗੁਰੂ ਸਾਹਿਬ ਨੂੰ, ਜਿਹੜਾ ਅੱਜ ਦਾ ਸੈਸ਼ਨ ਹੈ ਇਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ।
ਹੂੰ ਤੁਸੀਂ ਵੀ ਜਿੱਥੇ ਜਿੱਤੇ ਹੋ, ਉਹ ਵੀ ਗੁਰੂ ਸਾਹਿਬ ਦੀ ਧਰਤੀ ਹੈ, ਡੇਰਾ ਬਾਬਾ ਨਾਨਕ। ਉੱਥੇ ਤੁਹਾਡੇ ਵਿਰੋਧੀ ਰੰਧਾਵਾ ਵੱਖ-ਵੱਖ ਇਲਜ਼ਾਮ ਲਗਾਉਂਦੇ ਨੇ, ਪਰ ਫਿਰ ਵੀ ਕੀ ਕੀ ਲੱਗਦਾ ਕਿ ਹੁਣ ਜਿਹੜੀਆਂ ਚੋਣਾਂ ਆਪਾਂ ਜਿੱਤਦੇ ਆ ਰਹੇ ਹਾਂ, ਹੁਣ ਅੱਗੇ ਦਾ ਕੀ ਬਣ ਰਿਹਾ, ਕੀ
ਦੇਖੋ ਦੇਖੋ ਜੀ, ਅੱਜ ਦੇ ਦਿਨ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂ ਅੱਜ ਇੱਕ ਆਪਾਂ ਪਵਿੱਤਰ ਜਿਹੜਾ ਤਿਉਹਾਰ ਆ, ਦਿਨ ਆ, ਮਨਾ ਰਹੇ ਹਾਂ ਗੁਰੂ ਸਾਹਿਬ ਦਾ।
ਜੀ।
ਇਸ ਕਰਕੇ ਅੱਜ ਦੇ ਦਿਨ ਤੇ ਮੈਂ ਅਸੀਂ ਕੋਈ ਕਮੈਂਟ ਨਹੀਂ ਕਰਨਾ, ਕਿਉਂ ਬੜਾ ਸਮਾਂ ਹੁੰਦਾ, ਫੇਰ ਰਾਜਨੀਤੀ ਕਰਨ ਦਾ ਸਮਾਂ ਬਹੁਤ ਹੈ। ਇਸ ਕਰਕੇ ਮੈਂ ਗੁਰੂ ਨਾਨਕ ਸਾਹਿਬ ਦੀ ਉਸ ਪਵਿੱਤਰ ਧਰਤੀ ਤੋਂ ਆਇਆ ਜਿੱਥੇ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਕੁਝ ਮਹੀਨੇ ਜਿਹੜੀ ਖੇਤੀ ਕਰਕੇ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ। ਮੈਂ ਉਸ ਧਰਤੀ ਤੋਂ ਆਇਆ, ਨਤਮਸਤਕ ਹੋਣ ਆਇਆ, ਤੇ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਤੇ ਆਪਣੀ ਕਿਰਪਾ ਕਰਨ।
ਸਾਡੇ ਨਾਲ ਇਸ ਸਮੇਂ ਰੰਧਾਵਾ ਸਾਹਿਬ ਮੌਜੂਦ ਨੇ। ਰੰਧਾਵਾ ਸਾਹਿਬ, ਕਿਵੇਂ ਲੱਗ ਰਿਹਾ ਹੈ, ਅੱਜ ਸਾਢੇ ਤਿੰਨ ਸੌ ਸਾਲ ਆਪਾਂ ਮਨਾ ਰਹੇ ਹਾਂ ਤੇ ਵਿਧਾਨ ਸਭਾ ਸੈਸ਼ਨ ਵੀ ਅੱਜ ਇੱਥੇ?
ਦੇਖੋ ਜੀ, ਪਹਿਲੀ ਗੱਲ ਤਾਂ ਸਾਢੇ ਤਿੰਨ ਸੌ ਸਾਲ ਸਾਡੀ ਜ਼ਿੰਦਗੀ ਚ ਆਉਣਾ ਮੇਰੇ ਖਿਆਲ ਵੱਖਰੀ ਮਨੁੱਖਤਾ ਕਿ ਜਿਨ੍ਹਾਂ ਨੂੰ ਅੱਜ ਤੋਂ ਪੰਜਾਹ ਸਾਲ ਬਾਅਦ ਚਾਅ ਹੋਣਾ। ਬੜੇ ਕਰਮਾਂ ਵਾਲੇ ਜਿਹੜੇ ਆਪਾਂ ਗੁਰੂ ਸਾਹਿਬ ਦਾ ਅੱਜ ਸ਼ਹੀਦੀ ਆਗਮਨ ਪੁਰਬ ਜਿਹੜਾ ਮਨਾ ਰਹੇ ਆ, ਤਾਂ ਅਸੀਂ ਕਹਿੰਦੇ ਆਪਣੇ ਆਪ ਨੂੰ ਖੁਦ ਕਿਸਮਤ ਦਾ ਸਭ ਤੋਂ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੋਣ 'ਚ ਮੈਂ ਉਹਦਾ ਇੱਕ ਨੁਮਾਇੰਦਾ, ਇੱਕ ਐਮਐਲਏ ਜਿਹੜਾ ਸੀਐਮ ਸਾਹਿਬ ਨੇ ਫੈਸਲਾ ਲਿਆ ਕਿ ਜਿਹੜਾ ਸੈਸ਼ਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਗ, ਇਹ ਵੀ ਪਹਿਲੀ ਵਾਰ ਇਤਿਹਾਸ 'ਚ ਹੋਣਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ 'ਚ ਰੱਖਣ ਰਹਿਣ, ਤਾਂ ਆਪਣੀ ਸੰਗਤ ਤੇ ਮਿਹਰ ਭਰਿਆ ਹੱਥ ਬਣਾ ਕੇ ਰੱਖਣ।
ਅੱਜ ਅੱਜ ਸੈਸ਼ਨ 'ਚ ਵਿਰੋਧੀਆਂ ਤੋਂ ਕੀ ਉਮੀਦ ਕਰਦੇ ਹੋ, ਰੋਲਾ ਰੱਪਾ ਜ਼ਿਆਦਾ ਤਾਂ ਨਹੀਂ ਪਏਗਾ?
ਨਹੀਂ ਜੀ, ਜਿਹੜੇ ਲੋਕ ਅੱਜ ਅੱਜ ਗੁਰੂ ਮਹਾਰਾਜ ਸਾਹਿਬ ਦੇ ਵਿਰੋਧੀ ਮੇਰੇ ਖਿਆਲ ਨਹੀਂ ਪੈਣਾ ਚਾਹੀਦਾ। ਇਹ ਤਾਂ ਸਮਰਪਿਤ ਆ ਗੁਰੂ ਸਾਹਿਬ ਨੂੰ, ਜਿਹੜਾ ਅੱਜ ਦਾ ਸੈਸ਼ਨ ਹੈ ਇਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ।
ਤੁਸੀਂ ਵੀ ਜਿੱਥੇ ਜਿੱਤੇ ਹੋ, ਉਹ ਵੀ ਗੁਰੂ ਸਾਹਿਬ ਦੀ ਧਰਤੀ ਹੈ, ਡੇਰਾ ਬਾਬਾ ਨਾਨਕ। ਉੱਥੇ ਤੁਹਾਡੇ ਵਿਰੋਧੀ ਰੰਧਾਵਾ ਵੱਖ-ਵੱਖ ਇਲਜ਼ਾਮ ਲਗਾਉਂਦੇ ਨੇ, ਪਰ ਫਿਰ ਵੀ ਕੀ ਕੀ ਲੱਗਦਾ ਕਿ ਹੁਣ ਜਿਹੜੀਆਂ ਚੋਣਾਂ ਆਪਾਂ ਜਿੱਤਦੇ ਆ ਰਹੇ ਹਾਂ, ਹੁਣ ਅੱਗੇ ਦਾ ਕੀ ਬਣ ਰਿਹਾ? ਕੀ
ਦੇਖੋ ਜੀ, ਅੱਜ ਦੇ ਦਿਨ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂ ਅੱਜ ਇੱਕ ਆਪਾਂ ਪਵਿੱਤਰ ਜਿਹੜਾ ਤਿਉਹਾਰ ਆ, ਦਿਨ ਆ, ਮਨਾ ਰਹੇ ਹਾਂ ਗੁਰੂ ਸਾਹਿਬ ਦਾ। ਇਸ ਕਰਕੇ ਅੱਜ ਦੇ ਦਿਨ ਤੇ ਮੈਂ ਐਸੀ ਕੋਈ ਕਮੈਂਟ ਨਹੀਂ ਕਰਨਾ, ਕਿਉਂ ਬੜਾ ਸਮਾਂ ਹੁੰਦਾ ਫੇਰ ਰਾਜਨੀਤੀ ਕਰਨ ਦਾ ਸਮਾਂ ਬਹੁਤ ਹੈ। ਇਸ ਕਰਕੇ ਮੈਂ ਗੁਰੂ ਨਾਨਕ ਸਾਹਿਬ ਦੀ ਉਸ ਪਵਿੱਤਰ ਧਰਤੀ ਤੋਂ ਆਇਆ ਜਿੱਥੇ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਕੁਝ ਮਹੀਨੇ ਜਿਹੜੀ ਖੇਤੀ ਕਰਕੇ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ। ਮੈਂ ਉਸ ਧਰਤੀ ਤੋਂ ਆਇਆ, ਨਤਮਸਤਕ ਹੋਣ ਆਇਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਤੇ ਆਪਣੀ ਕਿਰਪਾ ਕਰਨ।
ਜੀ, ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਰੰਧਾਵਾ ਸਾਹਿਬ, ਜਿਨ੍ਹਾਂ ਨੇ ਅੱਜ ਦੇ ਹੋਣ ਵਾਲੇ ਅਸੈਂਬਲੀ ਸੈਸ਼ਨ ਦੇ ਵਿੱਚ ਇੱਕ ਵਿਰੋਧੀਆਂ ਨੂੰ ਸੰਦੇਸ਼ ਦਿੱਤਾ ਕਿ ਆਪਾਂ ਮਿਲ ਜੁਲ ਕੇ ਜਿਹੜਾ ਹੈ ਅੱਗੇ ਉਹ ਕੰਮ ਕਰੀਏ।
ਵਿਰੋਧੀ ਮੇਰੇ ਖਿਆਲ ਨਹੀਂ ਪੈਣਾ ਚਾਹੀਦਾ। ਇਹ ਤਾਂ ਸਮਰਪਿਤ ਆ ਗੁਰੂ ਸਾਹਿਬ ਨੂੰ, ਜਿਹੜਾ ਅੱਜ ਦਾ ਸੈਸ਼ਨ ਹੈ ਇਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ।
ਤੁਸੀਂ ਵੀ ਜਿੱਥੇ ਜਿੱਤੇ ਹੋ, ਉਹ ਵੀ ਗੁਰੂ ਸਾਹਿਬ ਦੀ ਧਰਤੀ ਹੈ, ਡੇਰਾ ਬਾਬਾ ਨਾਨਕ। ਉੱਥੇ ਤੁਹਾਡੇ ਵਿਰੋਧੀ ਰੰਧਾਵਾ ਵੱਖ-ਵੱਖ ਇਲਜ਼ਾਮ ਲਗਾਉਂਦੇ ਨੇ, ਪਰ ਫਿਰ ਵੀ ਕੀ ਕੀ ਲੱਗਦਾ ਕਿ ਹੁਣ ਜਿਹੜੀਆਂ ਚੋਣਾਂ ਆਪਾਂ ਜਿੱਤਦੇ ਆ ਰਹੇ ਹਾਂ, ਹੁਣ ਅੱਗੇ ਦਾ ਕੀ ਬਣ ਰਿਹਾ? ਕੀ
ਦੇਖੋ ਜੀ, ਅੱਜ ਦੇ ਦਿਨ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂ ਅੱਜ ਇੱਕ ਆਪਾਂ ਪਵਿੱਤਰ ਜਿਹੜਾ ਤਿਉਹਾਰ ਆ, ਦਿਨ ਆ, ਮਨਾ ਰਹੇ ਹਾਂ ਗੁਰੂ ਸਾਹਿਬ ਦਾ। ਇਸ ਕਰਕੇ ਅੱਜ ਦੇ ਦਿਨ ਤੇ ਮੈਂ ਐਸੀ ਕੋਈ ਕਮੈਂਟ ਨਹੀਂ ਕਰਨਾ, ਕਿਉਂ ਬੜਾ ਸਮਾਂ ਹੁੰਦਾ ਫੇਰ ਰਾਜਨੀਤੀ ਕਰਨ ਦਾ ਸਮਾਂ ਬਹੁਤ ਹੈ। ਇਸ ਕਰਕੇ ਮੈਂ ਗੁਰੂ ਨਾਨਕ ਸਾਹਿਬ ਦੀ ਉਸ ਪਵਿੱਤਰ ਧਰਤੀ ਤੋਂ ਆਇਆ ਜਿੱਥੇ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਕੁਝ ਮਹੀਨੇ ਜਿਹੜੀ ਖੇਤੀ ਕਰਕੇ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ। ਮੈਂ ਉਸ ਧਰਤੀ ਤੋਂ ਆਇਆ, ਨਤਮਸਤਕ ਹੋਣ ਆਇਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਤੇ ਆਪਣੀ ਕਿਰਪਾ ਕਰਨ।
ਸਾਡੇ ਨਾਲ ਇਸ ਸਮੇਂ ਰੰਧਾਵਾ ਸਾਹਿਬ ਮੌਜੂਦ ਨੇ। ਰੰਧਾਵਾ ਸਾਹਿਬ, ਕਿਵੇਂ ਲੱਗ ਰਿਹਾ ਹੈ, ਅੱਜ ਸਾਢੇ ਤਿੰਨ ਸੌ ਸਾਲ ਆਪਾਂ ਮਨਾ ਰਹੇ ਹਾਂ ਤੇ ਵਿਧਾਨ ਸਭਾ ਸੈਸ਼ਨ ਵੀ ਅੱਜ ਇੱਥੇ?
ਦੇਖੋ ਜੀ, ਪਹਿਲੀ ਗੱਲ ਤਾਂ ਸਾਢੇ ਤਿੰਨ ਸੌ ਸਾਲ ਸਾਡੀ ਜ਼ਿੰਦਗੀ ਚ ਆਉਣਾ ਮੇਰੇ ਖਿਆਲ ਵੱਖਰੀ ਮਨੁੱਖਤਾ ਕਿ ਜਿਨ੍ਹਾਂ ਨੂੰ ਅੱਜ ਤੋਂ ਪੰਜਾਹ ਸਾਲ ਬਾਅਦ ਚਾਸ ਹੋਣਾ, ਬੜੇ ਕਰਮਾਂ ਵਾਲੇ ਜਿਹੜੇ ਆਪਾਂ ਗੁਰੂ ਸਾਹਿਬ ਦਾ ਅੱਜ ਸ਼ਹੀਦੀ ਆਗਮਨ ਪੁਰਬ ਜਿਹੜਾ ਮਨਾ ਰਹੇ ਆ, ਤਾਂ ਅਸੀਂ ਕਹਿੰਦੇ ਆਪਣੇ ਆਪ ਨੂੰ ਖੁਦ ਕਿਸਮ ਦਾ ਸਭ ਤੋਂ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੋਣ 'ਚ ਮੈਂ ਉਹਦਾ ਇੱਕ ਨੁਮਾਇੰਦਾ, ਇੱਕ ਐਮਐਲਏ ਜਿਹੜਾ ਸੀਐਮ ਸਾਹਿਬ ਨੇ ਫੈਸਲਾ ਲਿਆ ਕਿ ਜਿਹੜਾ ਸੈਸ਼ਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਗ, ਇਹ ਵੀ ਪਹਿਲੀ ਵਾਰ ਇਤਿਹਾਸ 'ਚ ਹੋਣਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ 'ਚ ਰੱਖਣ ਰਹਿਣ, ਤਾਂ ਆਪਣੀ ਸੰਗਤ ਤੇ ਮਿਹਰ ਭਰਿਆ ਹੱਥ ਬਣਾ ਕੇ ਰੱਖਣ।
ਅੱਜ ਸੈਸ਼ਨ 'ਚ ਵਿਰੋਧੀਆਂ ਤੋਂ ਕੀ ਉਮੀਦ ਕਰਦੇ ਹੋ? ਰੋਲਾ ਰੱਪਾ ਜ਼ਿਆਦਾ ਨਹੀਂ ਪਏਗਾ?
ਨਹੀਂ ਜੀ, ਜਿਹੜੇ ਲੋਕ ਅੱਜ ਅੱਜ ਗੁਰੂ ਮਹਾਰਾਜ ਸਾਹਿਬ ਦੇ ਵਿਰੋਧੀ ਮੇਰੇ ਖਿਆਲ ਨਹੀਂ ਪੈਣਾ ਚਾਹੀਦਾ। ਇਹ ਤਾਂ ਸਮਰਪਿਤ ਆ ਗੁਰੂ ਸਾਹਿਬ ਨੂੰ, ਜਿਹੜਾ ਅੱਜ ਦਾ ਸੈਸ਼ਨ ਹੈ ਇਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ।
ਤੁਸੀਂ ਵੀ ਜਿੱਥੇ ਜਿੱਤੇ ਹੋ ਉਹ ਵੀ ਗੁਰੂ ਸਾਹਿਬ ਦੀ ਧਰਤੀ ਹੈ, ਡੇਰਾ ਬਾਬਾ ਨਾਨਕ, ਉੱਥੇ ਤੁਹਾਡੇ ਵਿਰੋਧੀ ਰੰਧਾਵਾ ਵੱਖ-ਵੱਖ ਇਲਜ਼ਾਮ ਲਗਾਉਂਦੇ ਨੇ, ਪਰ ਫਿਰ ਵੀ ਕੀ ਕੀ ਲੱਗਦਾ ਕਿ ਹੁਣ ਜਿਹੜੀਆਂ ਚੋਣਾਂ ਆਪਾਂ ਜਿੱਤਦੇ ਆ ਰਹੇ ਹਾਂ, ਹੁਣ ਅੱਗੇ ਦਾ ਕੀ ਬਣ ਰਿਹਾ?
ਦੇਖੋ ਜੀ, ਅੱਜ ਦੇ ਦਿਨ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂ ਅੱਜ ਇੱਕ ਆਪਾਂ ਪਵਿੱਤਰ ਜਿਹੜਾ ਤਿਉਹਾਰ ਆ, ਦਿਨ ਆ, ਮਨਾ ਰਹੇ ਹਾਂ ਗੁਰੂ ਸਾਹਿਬ ਦਾ, ਇਸ ਕਰਕੇ ਅੱਜ ਦੇ ਦਿਨ ਤੇ ਮੈਂ ਅਸੀਂ ਕੋਈ ਕਮੈਂਟ ਨਹੀਂ ਕਰਨਾ, ਕਿਉਂ ਬੜਾ ਸਮਾਂ ਹੁੰਦਾ ਫੇਰ ਰਾਜਨੀਤੀ ਕਰਨ ਦਾ ਸਮਾਂ ਬਹੁਤ ਹੈ। ਇਸ ਕਰਕੇ ਮੈਂ ਗੁਰੂ ਨਾਨਕ ਸਾਹਿਬ ਦੀ ਉਸ ਪਵਿੱਤਰ ਧਰਤੀ ਤੋਂ ਆਇਆ ਜਿੱਥੇ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਕੁਝ ਮਹੀਨੇ ਜਿਹੜੀ ਖੇਤੀ ਕਰਕੇ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ। ਮੈਂ ਉਸ ਧਰਤੀ ਤੋਂ ਆਇਆ, ਨਤਮਸਤਕ ਹੋਣ ਆਇਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਤੇ ਆਪਣੀ ਕਿਰਪਾ ਕਰਨ।
ਜੀ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਰੰਧਾਵਾ ਸਾਹਿਬ, ਜਿਨ੍ਹਾਂ ਨੇ ਅੱਜ ਦੇ ਹੋਣ ਵਾਲੇ ਅਸੈਂਬਲੀ ਸੈਸ਼ਨ ਦੇ ਵਿੱਚ ਇੱਕ ਵਿਰੋਧੀਆਂ ਨੂੰ ਸੰਦੇਸ਼ ਦਿੱਤਾ ਕਿ ਆਪਾਂ ਮਿਲ ਜੁਲ ਕੇ ਜਿਹੜਾ ਹੈ ਅੱਗੇ ਉਹ ਕੰਮ ਕਰੀਏ।
ਵਿਰੋਧੀ ਮੇਰੇ ਖਿਆਲ ਨਹੀਂ ਪੈਣਾ ਚਾਹੀਦਾ। ਇਹ ਤਾਂ ਸਮਰਪਿਤ ਆ ਗੁਰੂ ਸਾਹਿਬ ਨੂੰ, ਜਿਹੜਾ ਅੱਜ ਦਾ ਸੈਸ਼ਨ ਹੈ ਇਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ।
ਤੁਸੀਂ ਵੀ ਜਿੱਥੇ ਜਿੱਤੇ ਹੋ ਉਹ ਵੀ ਗੁਰੂ ਸਾਹਿਬ ਦੀ ਧਰਤੀ ਹੈ, ਡੇਰਾ ਬਾਬਾ ਨਾਨਕ, ਉੱਥੇ ਤੁਹਾਡੇ ਵਿਰੋਧੀ ਰੰਧਾਵਾ ਵੱਖ-ਵੱਖ ਇਲਜ਼ਾਮ ਲਗਾਉਂਦੇ ਨੇ, ਪਰ ਫਿਰ ਵੀ ਕੀ ਕੀ ਲੱਗਦਾ ਕਿ ਹੁਣ ਜਿਹੜੀਆਂ ਚੋਣਾਂ ਆਪਾਂ ਜਿੱਤਦੇ ਆ ਰਹੇ ਹਾਂ, ਹੁਣ ਅੱਗੇ ਦਾ ਕੀ ਬਣ ਰਿਹਾ?
ਦੇਖੋ ਜੀ, ਅੱਜ ਦੇ ਦਿਨ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂ ਅੱਜ ਇੱਕ ਆਪਾਂ ਪਵਿੱਤਰ ਜਿਹੜਾ ਤਿਉਹਾਰ ਆ, ਦਿਨ ਆ, ਮਨਾ ਰਹੇ ਹਾਂ ਗੁਰੂ ਸਾਹਿਬ ਦਾ, ਇਸ ਕਰਕੇ ਅੱਜ ਦੇ ਦਿਨ ਤੇ ਮੈਂ ਅਸੀਂ ਕੋਈ ਕਮੈਂਟ ਨਹੀਂ ਕਰਨਾ, ਕਿਉਂ ਬੜਾ ਸਮਾਂ ਹੁੰਦਾ ਫੇਰ ਰਾਜਨੀਤੀ ਕਰਨ ਦਾ ਸਮਾਂ ਬਹੁਤ ਹੈ। ਇਸ ਕਰਕੇ ਮੈਂ ਗੁਰੂ ਨਾਨਕ ਸਾਹਿਬ ਦੀ ਉਸ ਪਵਿੱਤਰ ਧਰਤੀ ਤੋਂ ਆਇਆ ਜਿੱਥੇ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਕੁਝ ਮਹੀਨੇ ਜਿਹੜੀ ਖੇਤੀ ਕਰਕੇ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ। ਮੈਂ ਉਸ ਧਰਤੀ ਤੋਂ ਆਇਆ, ਨਤਮਸਤਕ ਹੋਣ ਆਇਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਤੇ ਆਪਣੀ ਕਿਰਪਾ ਕਰਨ।
ਸਾਡੇ ਨਾਲ ਇਸ ਸਮੇਂ ਰੰਧਾਵਾ ਸਾਹਿਬ ਮੌਜੂਦ ਨੇ। ਰੰਧਾਵਾ ਸਾਹਿਬ, ਕਿਵੇਂ ਲੱਗ ਰਿਹਾ ਹੈ ਅੱਜ ਸਾਢੇ ਤਿੰਨ ਸੌ ਸਾਲ ਆਪਾਂ ਮਨਾ ਰਹੇ ਹਾਂ ਤੇ ਵਿਧਾਨ ਸਭਾ ਸੈਸ਼ਨ ਵੀ ਅੱਜ ਇੱਥੇ?
ਦੇਖੋ ਜੀ, ਪਹਿਲੀ ਗੱਲ ਤਾਂ ਸਾਢੇ ਤਿੰਨ ਸੌ ਸਾਲ ਸਾਡੀ ਜ਼ਿੰਦਗੀ ਚ ਆਉਣਾ ਮੇਰੇ ਖਿਆਲ ਵੱਖਰੀ ਮਨੁੱਖਤਾ ਕਿ ਜਿਨ੍ਹਾਂ ਨੂੰ ਅੱਜ ਤੋਂ ਪੰਜਾਹ ਸਾਲ ਬਾਅਦ ਚਾਸ ਹੋਣਾ, ਬੜੇ ਕਰਮਾਂ ਵਾਲੇ ਜਿਹੜੇ ਆਪਾਂ ਗੁਰੂ ਸਾਹਿਬ ਦਾ ਅੱਜ ਸ਼ਹੀਦੀ ਆਗਮਨ ਪੁਰਬ ਜਿਹੜਾ ਮਨਾ ਰਹੇ ਆ, ਤਾਂ ਅਸੀਂ ਕਹਿੰਦੇ ਆਪਣੇ ਆਪ ਨੂੰ ਖੁਦ ਕਿਸਮ ਦਾ ਸਭ ਤੋਂ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੋਣ 'ਚ ਮੈਂ ਉਹਦਾ ਇੱਕ ਨੁਮਾਇੰਦਾ, ਇੱਕ ਐਮਐਲਏ, ਜਿਹੜਾ ਸੀਐਮ ਸਾਹਿਬ ਨੇ ਫੈਸਲਾ ਲਿਆ ਕਿ ਜਿਹੜਾ ਸੈਸ਼ਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਗ, ਇਹ ਵੀ ਪਹਿਲੀ ਵਾਰ ਇਤਿਹਾਸ 'ਚ ਹੋਣਾ।
ਜੀ।
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ 'ਚ ਰੱਖਣ ਰਹਿਣ, ਤਾਂ ਆਪਣੀ ਸੰਗਤ ਤੇ ਮਿਹਰ ਭਰਿਆ ਹੱਥ ਬਣਾ ਕੇ ਰੱਖਣ।
ਅੱਜ ਅੱਜ ਸੈਸ਼ਨ 'ਚ ਵਿਰੋਧੀਆਂ ਤੋਂ ਕੀ ਉਮੀਦ ਕਰਦੇ ਹੋ? ਰੋਲਾ ਰੱਪਾ ਜ਼ਿਆਦਾ ਤਾਂ ਨਹੀਂ ਪਏਗਾ?
ਨਹੀਂ ਜੀ, ਜਿਹੜੇ ਲੋਕ ਅੱਜ ਅੱਜ ਗੁਰੂ ਮਹਾਰਾਜ ਸਾਹਿਬ ਦੇ ਵਿਰੋਧੀ, ਮੇਰੇ ਖਿਆਲ ਨਹੀਂ ਪੈਣਾ ਚਾਹੀਦਾ। ਇਹ ਤਾਂ ਸਮਰਪਿਤ ਆ ਗੁਰੂ ਸਾਹਿਬ ਨੂੰ, ਜਿਹੜਾ ਅੱਜ ਦਾ ਸੈਸ਼ਨ ਹੈ ਇਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ।
ਹੂੰ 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 ਤੁਸੀਂ ਵੀ ਜਿੱਥੇ ਜਿੱਤੇ ਹੋ, ਉਹ ਵੀ ਗੁਰੂ ਸਾਹਿਬ ਦੀ ਧਰਤੀ ਹੈ, ਡੇਰਾ ਬਾਬਾ ਨਾਨਕ, ਉੱਥੇ ਤੁਹਾਡੇ ਵਿਰੋਧੀ ਰੰਧਾਵਾ ਵੱਖ-ਵੱਖ ਇਲਜ਼ਾਮ ਲਗਾਉਂਦੇ ਨੇ, ਪਰ ਫਿਰ ਵੀ ਕੀ ਕੀ ਲੱਗਦਾ ਕਿ ਹੁਣ ਜਿਹੜੀਆਂ ਚੋਣਾਂ ਆਪਾਂ ਜਿੱਤਦੇ ਆ ਰਹੇ ਹਾਂ, ਹੁਣ ਅੱਗੇ ਦਾ ਕੀ ਬਣ ਰਿਹਾ, ਕੀ ਲੱਗਦਾ?
ਦੇਖੋ ਦੇਖੋ ਜੀ, ਅੱਜ ਦੇ ਦਿਨ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂ ਅੱਜ ਇੱਕ ਆਪਾਂ ਪਵਿੱਤਰ ਜਿਹੜਾ ਤਿਉਹਾਰ ਆ, ਦਿਨ ਆ, ਮਨਾ ਰਹੇ ਹਾਂ ਗੁਰੂ ਸਾਹਿਬ ਦਾ।
ਹੂੰ ਜੀ
ਇਸ ਕਰਕੇ ਅੱਜ ਦੇ ਦਿਨ ਤੇ ਮੈਂ ਅਸੀਂ ਕੋਈ ਕਮੈਂਟ ਨਹੀਂ ਕਰਨਾ, ਕਿਉਂ ਬੜਾ ਸਮਾਂ ਹੁੰਦਾ ਫੇਰ ਰਾਜਨੀਤੀ ਕਰਨ ਦਾ ਸਮਾਂ ਬਹੁਤ ਹੈ।
ਬਿਲਕੁਲ ਬਿਲਕੁਲ ਬਿਲਕੁਲ
ਇਸ ਕਰਕੇ ਮੈਂ ਗੁਰੂ ਨਾਨਕ ਸਾਹਿਬ ਦੀ ਉਸ ਪਵਿੱਤਰ ਧਰਤੀ ਤੋਂ ਆਇਆ, ਜਿੱਥੇ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਕੁਝ ਮਹੀਨੇ ਜਿਹੜੀ ਖੇਤੀ ਕਰਕੇ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ।
ਜੀ ਜੀ
ਮੈਂ ਉਸ ਧਰਤੀ ਤੋਂ ਆਇਆ, ਨਤਮਸਤਕ ਹੋਣ ਆਇਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਤੇ ਆਪਣੀ ਕਿਰਪਾ ਕਰਨ।
ਜੀ ਜੀ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਰੰਧਾਵਾ ਸਾਹਿਬ, ਜਿਨ੍ਹਾਂ ਨੇ ਅੱਜ ਦੇ ਹੋਣ ਵਾਲੇ ਅਸੈਂਬਲੀ ਸੈਸ਼ਨ ਦੇ ਵਿੱਚ ਇੱਕ ਵਿਰੋਧੀਆਂ ਨੂੰ ਸੰਦੇਸ਼ ਦਿੱਤਾ ਕਿ ਆਪਾਂ ਮਿਲ ਜੁਲ ਕੇ ਜਿਹੜਾ ਹੈ ਅੱਗੇ ਉਹ ਕੰਮ ਕਰੀਏ।